ਇਦਰੋਂ ਬਸ ਆਉਂਦੀ ਈ ਇਦਰੋਂ ਬਹਿ ਹੋਉਂਦੀ ਦੇ ਮੱਦੇ ਇਹਨਾਂ ਦੇ ਜائیں ਸਾਰੀਆਂ ਉਹਨਾਂ ਨਾਲ ਕਿ ਸੁੱਧੀਆਂ ਵਿੱਚ ਟੱਕਰ ਮਾਰੀ ਮੋਟਰਸਾਈਕਲ ਦਾ ਤਾਂ ਕੋਈ ਪਤਾ ਨੁਕਸਾਨ ਨਹੀਂ ਹੋਇਆ ਪਰ ਇੱਕ ਜਿਹੜੀ ਕਿ ਔਰਤ ਆ ਇੱਕ ਲੇਡੀ ਜਿਹਦੀ ਕਿ ਇਸ ਹਾਦਸੇ ਦੇ ਵਿੱਚ ਤੁਰੰਤ ਜਿਹੜੀ ਕਿ ਮੌਤ ਹੋ ਗਈ ਹੈ ਤੇਰਾ ਵੀਰ ਜੀ ਰੋਜ਼ ਦੇ ਕੰਮ ਨਾਲ ਮੈਸਾ ਲੈ ਕੇ ਆਪਦਾ ਉਹਦੇ ਵਿੱਚ ਵੜ ਕੇ ਅੰਦਰ ਚਲੇ ਗਿਆ ਜੀ ਉਹ ਵਾਰੇ ਵਿੱਚ ਤੇ ਪਰ ਹੁਣ ਦੇ ਸਾਨੂੰ ਮੁਸੀਬਤ ਖੜੀ ਕਰਤੀ ਜੇ ਸੀ ਗਰੀਬ ਬੰਦੇ ਹੁੰਦਾ ਸੀ ਕਿੱਥੋਂ ਕੱਚੇ ਮਜ਼ਦਮਾਂ ਜੇ ਸੀ ਕਿੱਥੋਂ ਹੋ ਕਰਾਂਗੇ ਰੋਜ਼ ਪੰਜਾਬ ਵਰਦਾਸਾਂ ਕਰਦਾ ਇੱਕ ਮੁੰਡਾ ਗਾਇਕ ਵਿਚਾਰਾ ਉਹ ਵੀ ਡੰਗਰਾਂ ਕਰਕੇ ਹਸਪਤਾਲ ਚ ਪਿਆ ਤੋ ਉਹਨੂੰ ਐ ਨਹੀਂ ਮੇ ਕਿਸੇ ਤੋਂ ਵੀ ਡਰ ਪੋ ਦਿਲ ਦੇ ਵਿੱਚ ਵੀ ਕਿਸੇ ਨੂੰ ਨੁਕਸਾਨ ਹੋਸਾ ਡੰਗਰਾਂ ਨਾਲ ਉਹ ਬਸ ਤੂੰ ਹੋਇਆ ਜਿਹੜਾ ਕੁਝ ਹੋਇਆ ਉਹ ਜੇ ਕਿਸੇ ਨੇ ਮੇਰੇ ਸੀ ਲਾਉਣਾ ਥੋੜੀ ਮਰਜ਼ੀ ਸਤਿ ਸ਼੍ਰੀ ਅਕਾਲ ਜੀ ਰਜਾਨਾ ਸਪੋਕਸਮੈਨ ਟੀਵੀ ਤੇ ਤੁਹਾਡਾ ਸਵਾਗਤ ਹੈ ਮੈਂ ਹਾਂ ਪਰਮਦੀਪ ਸਿੰਘਾਲਾ ਸੋ ਮਲੇਰ ਕੋਟਲਾ ਧੂਰੀ ਰੋਡ ਤੇ ਖੜੇ ਆ ਅਕਸਰ ਇਸ ਰੋਡ ਦੇ ਉੱਪਰ ਐਕਸੀਡੈਂਟ ਹੁੰਦੇ ਰਹਿੰਦੇ ਨੇ ਸੋ ਕੁਝ ਮਿੰਟ ਪਹਿਲਾਂ ਇੱਕ ਪੰਜਾਬ ਰੋਡਵੇ ਦੀ ਬੱਸ ਦਾ ਇੱਥੇ ਇੱਕ ਮੋਟਰਸਾਈਕਲ ਸਵਾਰ ਦੇ ਨਾਲ ਐਕਸੀਡੈਂਟ ਹੋਇਆ ਕਾਰਨ ਪਤਾ ਲੱਗਿਆ ਵੀ ਜਿਹੜੇ ਕਿ ਗੁੱਜਰ ਪਸੂ ਦਾ ਲਗਾਤਾਰ ਤੁਸੀਂ ਦੇਖਦੇ ਹੋ ਕਿ ਸੜਕਾਂ ਦੇ ਉੱਪਰ ਡੰਗਰ ਚਾਰਦੇ ਨੇ ਆ ਸੜਕਾਂ ਦੇ ਉੱਪਰ ਡੰਗਰ ਲਈ ਫਿਰਦੇ ਨੇ 15 15 20 20 ਡੰਗਰ ਸੋ ਉਹਨਾਂ ਦੇ ਕਾਰਨ ਜਿਹੜਾ ਕਿ ਇਹ ਹਾਦਸਾ ਹੋਇਆ ਜਿਉਂ ਹੀ ਡੰਗਰ ਤੋਂ ਬਚਾਉਣ ਲਈ ਮੋਟਰਸਾਈਕਲ ਸਵਾਰ ਨੇ ਕੱਟ ਮਾਰਿਆ ਤਾਂ ਅੱਗੇ ਆਉਂਦੀ ਰੋਡਵੇ ਦੀ ਬੱਸ ਦੇ ਵਿੱਚ ਜਿਹੜਾ ਕਿ ਮੋਟਰਸਾਈਕਲ ਲੱਗਣ ਦੇ ਕਾਰਨ ਇੱਕ ਲੇਡੀ ਦੀ ਤੁਰੰਤ ਜਿਹੜੀ ਕਿ ਇੱਥੇ ਮੌਤ ਹੋਣ ਦੀ ਖਬਰ ਸਾਹਮਣੇ ਆ ਅਤੇ ਮੋਟਰ ਇਹ ਮੋਟਰ ਤੁਸੀ ਦੇਖ ਰਹੇ ਹੋ ਜਿਹੜਾ ਕਿ ਇਹ ਮੋਟਰਸਾਈਕਲ ਜਿਸ ਦਾ ਐਕਸੀਡੈਂਟ ਹੋਇਆ ਭਾਵੇਂ ਮੋਟਰਸਾਈਕਲ ਦਾ ਤਾਂ ਕੋਈ ਬਹੁਤਾ ਨੁਕਸਾਨ ਨਹੀਂ ਹੋਇਆ ਪਰ ਇੱਕ ਜਿਹੜੀ ਕਿ ਔਰਤ ਹੈ ਇੱਕ ਲੇਡੀ ਜੀ ਉਹਦੀ ਕਿ ਇਸ ਹਾਦਸੇ ਦੇ ਵਿੱਚ ਤੁਰੰਤ ਜਿਹੜੀ ਕਿ ਮੌਤ ਹੋ ਗਈ ਹੈ ਸੋ ਜਿਹੜਾ ਮੋਟਰਸਾਈਕਲ ਸਵਾਰ ਸੀ ਮੁੰਡਾ ਮੋਟਰਸੇ ਚਲਾਉਂਦਾ ਸੀਗਾ ਸੋ ਉਹden ਗੱਲ ਕਰਾਂਗੇ ਵੀ ਕੌਣ ਸੀ ਅਤੇ ਇੱਥੋਂ ਆਏ ਸੀਗੇ ਸੋ ਉਸ ਭਰਾ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਜੀ ਨਾਮ ਤੁਹਾਡਾ ਕੀ ਮਰਜੀ ਜੀ ਤੁਸੀਂ ਚਲਾਉਂਦੀ ਮੋਟਰਸਾਈਕਲ ਹਾਂਜੀ ਕੌਣ ਸੀ ਲੇਡੀ ਜੀ ਭਰਾ ਇਹ ਵੀਰੇ ਲੈਫਟ ਲੈਤੀ ਦੀ ਆਪਾਂ ਨੂੰ ਅੱਛਾ ਤੇ ਇਧਰੋਂ ਬਾਤ ਆਉਂਦੀ ਈ ਇਧਰੋਂ ਬਹਿ ਜਾ ਹੁੰਦੇ ਦੇ ਮੱਜਾਂ ਇਹਨਾਂ ਦੀਆਂ ਸਾਰੀਆਂ ਉਹਨਾਂ ਨਾਲ ਕਿ ਸੁੱਧੀਆਂ ਵਿੱਚ ਡੱਕਟਰ ਮਾਰੀ ਅੱਛਾ ਉਹ ਮੱਜ ਨੇ ਹਾਂਜੀ ਮੱਜ ਨੇ ਉਹ ਡਿੱਗ ਪੀ ਉਹਦੇ ਥੱਲੇ ਆ ਅੱਛਾ ਕਿੱਥੋਂ ਦੋ ਬੈਠੇ ਸੀ ਮਰੇ ਕੋਲ ਬੈਠੇ ਸੀ ਤੁਹਾਡੇ ਹਾਂਜੀ ਹਾਂਜੀ ਅੱਛਾ ਕਿਹੜਾ ਪਿੰਡ ਆ ਪਤਾ ਲੱਗਿਆ ਪਤਾ ਲੱਗਿਆ ਜੀ ਹੱਥ ਨਾਲ ਅੱਛਾ ਹੱਥ ਨਾਲ ਪਿੰਡ ਇਹਨਾਂ ਦਾ ਹਾਂਜੀ ਹਾਂਜੀ ਸੋ ਵਾਕਈ ਜੀ ਹੱਥ ਨਾਲ ਪਿੰਡ ਦੀ ਜਿਹੜੀ ਕਿ ਲੇਡੀਜ਼ ਸੀ ਇਹਦੇ ਮੌਕੇ ਤੇ ਦੱਸਦੀ ਆ ਵੀ 100 ਜਿਹੜੀ ਕਿ ਪੁਲਿਸ ਫੋਰਸ ਆ ਜਿਹੜੀ ਉਹ ਵੀ ਪਹੁੰਚ ਚੁੱਕੇ ਹੁਣ ਪਹੁੰਚ ਚੁੱਕੇ ਤਾਂ ਹੁਣੇ ਹੁਣੇ ਇਹਨਾਂ ਦਾ ਇੱਕ ਰੋਡਵੇ ਦੀ ਬੱਸਾਂ ਸਰਕਾਰੀ ਬੱਸ ਦਾ ਐਕਸੀਡੈਂਟ ਹੋਇਆ ਜਾਣਾਂ ਕਿ ਗੱਲਬੱਤ ਸਾਡੀ ਕੀ ਹੋਈ ਆ ਭਰਾ ਸਾਡੇ ਨਾਲ ਜੋ ਡਰਾਈਵਰ ਆ ਬੱਸ ਦਾ ਜਾਣਾਂਗੇ ਭਰਾ ਜੀ ਕੀ ਗੱਲ ਹੋਈ ਆ ਸੱਚੀ ਗੱਲ ਬਾਈ ਸੱਚੀ ਗੱਲ ਜੀ ਕੀ ਨਾਮ ਤੁਹਾਡਾ ਪੁਲਿਸ ਮੇਰਾ ਨਾਮ ਗੁਰਪ੍ਰੀਤ ਸਿੰਘ ਆ ਜੀ ਕਿਹੜੀ ਰੋਡ ਬੱਸ ਆ ਇਹ ਪੀ ਆਰਟੀਐਸ ਦੀ ਗੱਡੀ ਚਲਾਉਣਾ ਜੀ ਮੈਂ ਬਾਈ ਮੈਂ ਸੰਗਰੂਰ ਦੀ ਪੂਆ ਜੀ ਹਾਂ ਜੀ ਮੈਂ ਸਾਰਾ ਇਧਰੋਂ ਲੈ ਕੇ ਬੱਸ ਲੈ ਕੇ ਆ ਰਿਹਾ ਸੀਗਾ ਸੰਗਰੂਰ ਤੋਂ ਜੀ ਤੇ ਮੈਂ ਐਪੀਸੋਡ ਤੋਂ ਸਵਾਰੀ ਚੱਕ ਕੇ ਚੱਲੇ ਆ ਰਹੇ ਸੀਗਾ ਤੇ ਰਸਤੇ ਵਿੱਚ ਮੱਜਾਂ ਆ ਰਹੀਆਂ ਸੀ ਐਸੇ ਸਾਈਡ ਤੇ ਮੱਜਾਂ ਜਾ ਰਹੀਆਂ ਸੀਗੇ ਜੀ ਅੱਗੇ ਉਹ ਮੋਟਰਸਾਈਕਲ ਆ ਰਹੀ ਸੀ ਮੋਟਰਸਾਈਕਲ ਦੇ ਪਿੱਛੇ ਲੇਡੀ ਜੀ ਬੈਠੀ ਸੀਗੀ ਜੀ ਅੱਛਾ ਉਹਨੇ ਝੋਟੀ ਨੇ ਜੀ ਮੋਟਰਸਾਈਕਲ ਦੇ ਵਿੱਚ ਟੱਕਰ ਮਾਰੀ ਜੀ ਜਦੋਂ ਮੋਟਰਸਾਈਕਲ ਦੇ ਵਿੱਚ ਟੱਕਰ ਮਾਰੀ ਮੋਟਰਸਾਈਕਲ ਵੀ ਗਿਰ ਗਿਆ ਮੁੰਡਾ ਤਾਂ ਪਰਲੇ ਪਾਸੇ ਜਾ ਡਿੱਗ ਗਿਆ ਜੀ ਬੁੜੀ ਜਿਹੜੀ ਲੇਡੀਸ ਸੀ ਉਹ ਅਚਾਨਕ ਬੱਸ ਦੇ ਟਾਇਰ ਕੋਲੇ ਅੱਡ ਗਈ ਜੀ ਉਹ ਬੱਸ ਦੇ ਟਾਇਰ ਦੇ ਨਾਲ ਲੱਗਣ ਕਰਕੇ ਉਹਦੇ ਸੱਟ ਲੱਗ ਗਈ ਜੀ ਹਾਂਜੀ ਜਿਹੜੀ ਮੌਕੇ ਦੀ ਪੂਰੀ ਹੋ ਗਈ ਹਾਂ ਵੀਰੇ ਪਹਿਲਾਂ ਸਾਹ ਚੱਲਦੇ ਹੁਣ ਤਾਂ ਸਾਇਦ ਸਾਹ ਨਹੀਂ ਚੱਲਦੇ ਹੁੰਦੇ ਸਾਇਦ ਜੀ ਹਾਂ ਹੁਣ ਤਾਂ ਹਿਲਦੇ ਵੀ ਨਹੀਂ ਨਾ ਹਾਂ ਜੀ ਹਾਂ ਜੀ ਵੀਰੇ ਹਾਂ ਕੀ ਲੱਗਦਾ ਇਹ ਜਿਵੇਂ ਡਾਮ ਰੋਜ਼ ਸੁਣਦੇ ਆ ਖਬਰਾਂ ਆਪਾਂ ਨਾ ਜਾਨ ਡੰਗਰ ਜਿਹੜੇ ਲਗਾਤਾਰ ਸੜਕਾਂ ਦੇ ਉੱਪਰ ਰਾਜਵੀਰ ਜਵੰਦਾ ਵੀ ਸੜਕਾਂ 'ਤੇ ਰੋਲ ਹਾਂ ਆਪਾਂ ਅਰਦਾਸ ਕਰਦਾ ਉਹ ਵੀ ਇਹਦਾ ਕੀ ਹੋ ਰਿਹਾ ਇਹਦਾ ਵੀਰ ਜੀ ਰੋਜ਼ ਦੇ ਹੀ ਕੰਮ ਆ ਨਾ ਭਾਈ ਸਾਲੇ ਕਿ ਆਪ ਤਾਂ ਉਹਦੇ ਵਿੱਚ ਵੜ ਕੇ ਅੰਦਰ ਚਲੇ ਗਿਆ ਜੀ ਉਹ ਵਾਰੇ ਵਿੱਚ ਤੇ ਪਰ ਹੁਣ ਦੇ ਸਾਨੂੰ ਮੁਸੀਬਤ ਖੜੀ ਕਰਤੀ ਜੇ ਸੀ ਗਰੀਬ ਬੰਦੇ ਹੁਣ ਲਾਸੇ ਸੀ ਕਿੱਥੋਂ ਕੱਚੇ ਮਜ਼ਦਮਾਂ ਜੇ ਸੀ ਕਿੱਥੋਂ ਹੋ ਕਰਾਂਗੇ ਜੀ ਜੇ ਤੁਹਾਡੀ ਗਲਤੀ ਨਹੀਂ ਤਾਂ ਤੁਹਾਨੂੰ ਫਿਰ ਤਾਂ ਕੀ ਸਹਾ ਜ ਮਿਲੂਗੀ ਹਾਂ ਜੇ ਗਲਤੀ ਤਾਂ ਵੀਰੇ ਹੈ ਨਹੀਂ ਸਾਡੀ ਅਸੀਂ ਤਾਂ ਸਾਡੀ ਤਾਂ ਵੀ ਬਿਲਕੁਲ ਗਲਤੀ ਨਹੀਂ ਤਾਂ ਬਸ ਉਹਨੇ ਆ ਕੇ ਬਸ ਦੇ ਟਾਇਰ ਹੁਣ ਜਤੂਰੀ ਵਾਲੀ ਮਸ਼ੀਨਰੀ ਨਾਲ ਬੰਦਾ ਜਾਣ ਬੁੱਝ ਕੇ ਲਾ ਉਹ ਅਚਾਨਕ ਹੀ ਲੱਗੇ ਜੀ ਉਹਦੇ ਵਿੱਚ ਆਪਾਂ ਥੋੜੀ ਉਹ ਵੀ ਗੁਜਰਪੁਰ ਪਰਿਵਾਰਾਂ ਵਿੱਚੋਂ ਇੱਥੇ ਹਾਜ਼ਰ ਨੇ ਜਿਹੜੇ ਕਿ ਤੁਸੀਂ ਆਮ ਜਿਹੜੀਆਂ ਕੀ ਨਾਮ ਹੈ ਤੁਹਾਡਾ ਪਾਈ ਵੀਰੇ ਖੜਕਾ ਹੋਇਆ ਜਦ ਮੈਨੂੰ ਪਤਾ ਲੱਗਿਆ ਮੈਨੂੰ ਕੋਈ ਪਤਾ ਨਹੀਂ ਲੱਗਿਆ ਤੁਹਾਡੇ ਡੰਗਰ ਸੜਕ ਤੇ ਹੈਗੇ ਸੀ ਭਰਾ ਦੱਸੋ ਡੰਗਰ ਉਰਾ ਮੋੜ ਦੇਤੀਗੇ ਸੜਕ ਤੇ ਹੈਗੇ ਸੀ ਸੜਕ ਤੇ ਉਰਾ ਮੋੜ ਦੇਤੀਗੇ ਆਧੇ ਰੋੜ ਦੇਤੀ ਐਦਾਂ ਮੋੜ ਦੇਤੀ ਉਰਾ ਆਧੇ ਰੋੜ ਤੇ ਐਦਾਂ ਰੋੜ ਤੋਂ ਬਾਹਰੇ ਸੀ ਐ ਸੈਟ ਸੈਟ ਆਉਂਦੇ ਸੀ ਜਣੀ ਨਹੀਂ ਪਰ ਰੋੜੀ ਕ੍ਰੋਸ ਕੀਤੀ ਆ ਸੜਕ ਡੰਗਰਾਂ ਨੇ ਉਧਰੋਂ ਇਧਰ ਨਹੀਂ ਉਹ ਕ੍ਰੋਸ ਤਾਂ ਉਥੋਂ ਕਰਿਆ ਫਿਰ ਸੈਟ ਸੈਟ ਆਉਂਦੇ ਸੀ ਇੱਥੇ ਇੱਥੇ ਹੀ ਪੁੱਜੇ ਸੀ ਡੰਗਰ ਉਰਾ ਆਉਂਦੇ ਸੀ ਖੜਕਾ ਹੋਇਆ ਜਦ ਪਤਾ ਲੱਗਿਆ ਜਾਂ ਮੈਂ ਦੇਖਦੀ ਸੀ ਬੱਸ ਉਤੋਂ ਦੀ ਲੰਗੀ ਐ ਹੂੰ ਨਹੀਂ ਲਗਾ ਰੋਜ ਤੁਸੀਂ ਇਹਨੇ ਕਿਨੇ ਡੰਗਰੇ ਤੁਹਾਡੇ ਕੋਲੇ ਬਸ ਤੂੰ ਤੇ ਲੰਗੀ ਆ ਉਹ ਬਸ ਤੂੰ ਹੋਇਆ ਜਿਹੜਾ ਕੁਝ ਹੋਇਆ ਉਹ ਜੇ ਕਿਸੇ ਨੇ ਮੇਰੇ ਸੀ ਲਾਉਣਾ ਥੋੜੀ ਮਰਜ਼ੀ ਨਹੀਂ ਸਿਰ ਨਹੀਂ ਲਾਉਣਾ ਜਦੋਂ ਤੁਸੀਂ ਚਾਹੇ ਮੋਟਰਸਾਈਕਲ ਬੱਸ ਤੇ ਲੱਗਿਆ ਤੁਹਾਡੇ ਡੰਗਰਾਂ ਨੂੰ ਬਚਾਉਣ ਦਾ ਬਚਾਉਣ ਕਰਕੇ ਉਹਦਾ ਐਕਸੀਡੈਂਟ ਹੋਇਆ ਮੋਟਰਸਾਈਕਲ ਤਾਂ ਹੀ ਉੱਕਿਆ ਉਹ ਹੁਣ ਇਹ ਨਹੀਂ ਮੈਨੂੰ ਪਤਾ ਮੈਨੂੰ ਪਤਾ ਜਲਦ ਜਲ ਖੜਕਾ ਹੋਇਆ ਮੈਂ ਮੂਰੇ ਤੀ ਗਈ ਮੈਂ ਤਾਂ ਮਗਰ ਖੜਕਾਏ ਮੈਂ ਦੇਖਦੀ ਆਂ ਜਦ ਬੱਸ ਮੂਰੇ ਆ ਗਿਓ ਹੂੰ ਜਦ ਤਾਨੂੰ ਪਤਾ ਨਹੀਂ ਲੱਗਿਆ ਪਹਿਲਾਂ ਪਹਿਲਾਂ ਕੋਈ ਪਤਾ ਨਹੀਂ ਲੱਗਿਆ ਇਹ ਤੁਹਾਨੂੰ ਤੁਸੀਂ ਡੰਗਰ ਆ ਇੱਕ ਨਾ ਇੰਨੇ ਕਿਨੇ ਨੰਗਰ ਤੁਹਾਡੇ ਕੋਲ ਇਹ ਇਹ ਸਾਈਡ ਤੇ ਧੀ ਡੰਗਰ ਕਿੰਨੇ ਹੋਣਗੇ ਕਿੰਨੇ ਡੰਗਰ ਨੇ ਇਹ 10 12 ਡੰਗਰ ਨੇ ਨਹੀਂ ਇਹ ਸੜਕ ਤੇ ਤੁਸੀਂ ਸਰਿਆਂ ਮ ਲਈ ਫਿਰਦੇ ਹੋ ਪਹਿਲਾਂ ਹੀ ਅ ਰੋਜ਼ ਪੰਜਾਬ ਅਰਦਾਸਾਂ ਕਰਦਾ ਇੱਕ ਮੁੰਡਾ ਗਾਇਕ ਵਿਚਾਰਾ ਉਹ ਵੀ ਡੰਗਰਾਂ ਕਰਕੇ ਹਸਪਤਾਲ ਚ ਪਿਆ ਤੁਹਾਨੂੰ ਐ ਨਹੀਂ ਕਿਸੇ ਨੂੰ ਵੀ ਡਰ ਪਾ ਦਿਲ ਦੇ ਵਿੱਚ ਵੀ ਕਿਸੇ ਨੂੰ ਨੁਕਸਾਨ ਹੋਸਾ ਡੰਗਰਾਂ ਨਾਲ ਵੀਰ ਰੱਬ ਦਾ ਨਾਮ ਲੈ ਕੇ ਸੈਡ ਸੈਡ ਖੇਤੀ ਕੇ ਡੰਗਰ ਨਹੀਂ ਸੜਕੇ ਤੇ ਚੜ ਨਹੀਂਗਾ ਚੌੜ ਦੀ ਕਰ ਤੁਸੀਂ ਨੰਗਰ ਫਿਰ ਫੋਨ ਕਰਕੇ ਇੱਧਰ ਆਏ ਸੀ ਹੋਰ ਕੋਈ ਚੱਕਰ ਨਹੀਂ ਸੀ ਜਾਂ ਡੰਗਰ ਇਹਨੇ ਲੱਖ ਲੱਖ ਰੁਪਏ ਦੀ ਮੈਸਲਾ ਸਾਦੋਂ ਫਿਰ ਹਰਾਚਰਾ ਇਹਨ ਮੁੱਲ ਲੈ ਸਕਦੇ ਜਾਂ ਲੱਖ ਲੱਖ ਰੁਪਏ ਦੀ ਮੈਂ ਇਸ ਮੁੱਲ ਲੈ ਸਕਦੇ ਹਾਂ ਤਾਂ ਫਿਰ ਜੇ 10 ਵੀ ਜਿਆਦਾ ਹਰਾਚਰਾ ਲੈ ਲਵਾਂਗੇ ਫਿਰ ਕੀ ਕੀ ਗੱਲ ਆ ਆ ਨੈਕਣ ਮਰਨ ਮੌਤਾ ਦਾ ਨਾ ਹੋਣਾ ਸੜਕਾਂ ਦੇ ਉੱਪਰ ਗਲਤੀ ਆ ਨਾ ਮੰਨਦੇ ਕਿੱਥੇ ਭਲਾ ਦੱਸੋ ਨਾਲ ਜੀ ਪੱਜ ਵੀ ਗਏ ਜਿਹੜੇ ਬੱਚੇ ਸੀ ਓਰੇ ਨਾਲ ਕੌਣ ਸੀ ਹੋਰ ਕਿਹਦੇ ਜਾਣੇ ਸੀ ਛੋਟਾ ਜਵਾਕ ਤੇ ਉਹਦਾ ਕੋਈ ਪਤਾ ਨਹੀਂ ਕਿੱਥੇ ਹੈ ਨਹੀਂ ਤੁਹਾਡਾ ਤੁਹਾਡਾ ਤੁਸੀਂ ਰਹਿਣੇ ਕਿੱਥੇ ਹੋ ਰਹਿਣੇ ਕਿੱਥੇ ਹੋ ਰਹਿਣੇ ਕਿੱਥੇ ਤੁਹਾਡੇ ਆਦਮ ਬਾੜ ਰਹਿਣੇ ਆਦਮ ਬਾੜ ਓਡੇ ਦਾ ਕੜ ਬਣਿਆ ਨਾ ਸਾਰਾ ਕੁਝ ਸਾਰਾ ਕੁਝ ਬਣਿਆ ਹੋਇਆ ਸੋ ਮੋਟਾ ਕਿੱਥੇ ਬਣਿਆ ਆ ਆਦਮ ਬਾਲਦੀਆਂ ਆਦਮ ਬਾਲਦੀਆਂ ਸੋ ਬਾਕੀ ਵੀ ਹੋਰ ਵੀ ਇੱਥੇ ਨੌਜਵਾਨ ਨੇ ਹਾਂਜੀ ਬਈ ਕੀ ਨਾਮ ਮਨਪ੍ਰੀਤ ਸਿੰਘ ਜੀ ਕੀ ਮਾਮਲਾ ਜੀ ਤੁਸੀਂ ਵਿਚ ਮੱਢੀ ਵਾਸਤੇ ਮੈਂ ਪਸੌੜ ਤੋਂ ਬੈਠਿਆ ਟਿਕਟਾ ਮੇਰੇ ਕੋਲੇ ਠੀਕ ਹੈ ਨਾ ਮੈਂ ਸਫਰ ਕਰ ਰਿਹਾ ਸੀ ਮੈਂ ਡਰਾਈਵਰ ਸਾਈਡ ਦੇ ਡਰਾਈਵਰ ਸਾਹਿਬ ਦੇ ਬਿਲਕੁਲ ਨਾਲ ਬੈਠਾਂਗਾ ਮੈਂ ਸਾਰਾ ਕੁਝ ਅੱਖੀ ਦੇਖਾਂਗਾ ਜਿਹੜੀਆਂ ਸੜਕ ਤੇ ਇਹ ਮੱਝਾਂ ਨੇ ਇਹਨਾਂ ਦੀਆਂ ਬਿਲਕੁਲ ਬਚਾਲੇ ਜਾ ਰਹੀਆਂ ਨੇਗੀਆਂ ਠੀਕ ਹੈ ਨਾ ਉਹ ਮੋਟਰਸਾਈਕਲ ਵਾਲਾ ਉਹ ਮੋਟਰਸਾਈਕਲ ਵਾਲਾ ਵੀਰ ਹੈਗਾ ਜਦੋਂ ਉਹ ਬਰਾਬਰ ਆਇਆ ਬੱਸ ਯਾਰ ਮਤਲਬ ਮੱਧ ਨੇ ਦੇਖਦੇ ਦੇਖਦੇ ਟੱਕਰ ਮਾਰੀ ਐ ਉਹ ਤੇ ਬਾਅਦ ਐਕਸੀਡੈਂਟ ਹੋਇਆ ਮੋਟਰਸਾਈਕਲ ਨਾਲ ਟੱਕਰ ਮਾਰੀ ਮੋਟਰਸਾਈਕਲ ਨੂੰ ਮੱਧ ਨੇ ਟੱਕਰ ਮਾਰੀ ਹੈਗੀ ਠੀਕ ਹੈ ਨਾ ਜੀ ਇਹਦੇ ਵਿੱਚ ਬੱਸ ਦੇ ਡਰਾਈਵਰ ਦੀ ਕੋਈ ਗਲਤੀ ਨਹੀਂ ਗਈ ਬੱਸ ਬਿਲਕੁਲ ਸਲੋ ਹੌਲੀ ਜਾ ਰਹੀ ਸੀ ਹੁਣ ਦੇਖੋ ਜੀ ਵੱਡਾ ਸਾਧਨ ਹੈਗਾ ਜੇ ਮਾੜਾ ਜਿਹਾ ਵੀ ਕੁਝ ਇਟਚ ਹੋਊਗੀ ਦੇਖੋ ਇਨਸਾਨੀ ਸਰੀਰ ਦੇ ਵਿੱਚ ਹੈ ਵੀ ਕੀ ਚਾਰ ਹੱਡੀਆਂ ਹੀ ਨਿਗੀਆਂ ਠੀਕ ਹੈ ਨਾ ਹੁਣ ਉਹ ਲੇਰੀ ਵਿਚਾਰੀ ਇੱਕ ਮੇਰੇ ਮਤਲਬ ਕੋ ਤਾਂ ਨਹੀਂ ਬਚਦੀ ਉਹ ਤਾਂ ਪੂਰੀ ਹੋ ਗਈ ਹੋਣੀ ਐ ਪਰ 100% ਗਲਤੀ ਇਹਨਾਂ ਪਸ਼ੂਆਂ ਦੀ ਜਿਹੜੇ ਰੋਡ ਦੇ ਉੱਤੇ ਨਜਾਇਜ਼ ਘੁੰਮਦੇ ਨੇ ਠੀਕ ਹੈ ਨਾ ਅੱਗੇ ਵੀ ਮੈਂ ਪਹਿਲਾਂ ਵੀ ਜਦੋਂ ਮੈਂ ਗੱਲ ਕਰੀ ਆ ਵੀ ਹੁਣ ਰੋਜ਼ ਕਹਿੰਦੇ ਫੇ ਕਹਿੰਦੇ ਅਰਦਾਸਾਂ ਕਰੋ ਜਦੋਂ ਕੋਈ ਇਸ ਭਾਣਾ ਵਰਤ ਜਾਂਦਾਗਾ ਸਾਡਾ ਵੀਰ ਰਾਜਵੀਰ ਜਵੰਦਾ ਗਾਇਕ ਪਹਿਲਾਂ ਦੇਖ ਲੋ ਜੀ ਆਪਣੇ ਫੋਟੋਜ ਦੇ ਵਿੱਚ ਜੇਰੇ ਲਾ ਜਾਏਗਾ ਠੀਕ ਹੈ ਨਾ ਸਰਕਾਰ ਤੋਂ ਮੰਗ ਕਰਦੇ ਆ ਜੀ ਕਾਰਵਾਈ ਕਰੋ ਜੀ ਬਿਲਕੁਲ ਸਖਤ ਕਾਰਵਾਈ ਕਰੋ ਇਹ ਰੋਡ ਦੇ ਉੱਤੇ ਡੰਗਰ ਬਿਲਕੁਲ ਨਹੀਂ ਚੱਲਣੇ ਚਾਹੀਦੇ ਜਿਹੜਾ ਮਲੇਰੇ ਕੋਲ ਦਾ ਪ੍ਰਸ਼ਾਸਨ ਆ ਉਹ ਤਾਂ ਉਹਨਾਂ ਨੂੰ ਸਾਰਾ ਪਤਾ ਲੱਗ ਜਾਂਦਾ ਅੱਗਾਂ ਲੱਗੀਆਂ ਪਤਾ ਲੱਗ ਜਾਂਦੀਆਂ ਨੇ ਹੋਰ ਸਾਰੇ ਮਾਮਲੇ ਪਤਾ ਲੱਗ ਜਾਂਦੇ ਨੇ ਡੰਗਰ ਹੀ ਪਤਾ ਲੱਗਦਾ ਵੀ ਸੱਚ ਆ ਚਾਰ ਦਿਨਾਂ ਨੂੰ ਵੀ ਦੇਖ ਲਿਓ ਕਿਸਾਨ ਵੀਰ ਕੋਈ ਮਾੜੀ ਮੁੱਟੀ ਅੱਗ ਲਾਊਗਾ ਹੁਣ ਪੁਲਿਸ ਪਹੁੰਚ ਜੂਗੀ ਆ ਪੂਰਾ ਪੌਣਾ ਘੰਟਾ ਹੋ ਗਿਆ ਐਕਸੀਡੈਂਟ ਹੋਏ ਨੂੰ ਹਾਲੇ ਤੱਕ ਇੱਕ ਕੀ ਤਾਏਗਾ ਹੂੰ ਕੀ ਕਰੋਗੇ ਕਿ ਇਹ ਜੇ ਪ੍ਰਸ਼ਾਸਨ ਦੇ ਕੰਮ ਨੇ ਬਾਕੀ ਜੀ ਵਾਕਿਆ ਜੀ ਇਹ ਪਸ਼ੂ ਜਿਹੜੇ ਕਿ ਸੜਕਾਂ ਦੇ ਉੱਪਰ ਨੇ ਇਹਨਾਂ ਨਾਲ ਲਗਾਤਾਰ ਹਾਦਸੇ ਹੁੰਦੇ ਨੇ ਅਤੇ ਲਗਾਤਾਰ ਪੰਜਾਬ ਵਿੱਚ ਮੌਤਾਂ ਹੁੰਦੀਆਂ ਨੇ ਸੋ ਇਹ ਇੱਕ ਵੱਡਾ ਸਵਾਲ ਹੈ ਕਦੋਂ ਰੁਕਣਗੀਆਂ ਇਸ ਤਰ੍ਹਾਂ ਦੀਆਂ ਮੌਤਾਂ ਜਿਹੜੀਆਂ ਸੜਕਾਂ ਦੇ ਉੱਪਰ ਹੁੰਦੀਆਂ ਨੇ ਜਿਹੜੀਆਂ ਕਹਦੀਏ ਵੀ ਐਕਸੀਡੈਂਟ ਵੀ ਕੋਈ ਵਾਹਨ ਦੀ ਅਣਗਹਿਲੀ ਕਾਰਨ ਨਹੀਂ ਸਿਰਫ ਇਹ ਜਿਹੜੇ ਪਸ਼ੂ ਨੇ ਇਹ ਡੰਗਰ ਨੇ ਜਿਹੜੇ ਕਿ ਸੜਕਾਂ ਦੇ ਉੱਪਰ ਫਿਰਦੇ ਨੇ ਅਤੇ ਅਚਾਨਕ ਇੱਕ ਮੋਟਰਸਾਈਕਲ ਨੂੰ ਜਾਂ ਟੱਕਰ ਮਾਰਦੇ ਨੇ ਜਾਂ ਕਿਸੇ ਗੱਡੀ ਟੱਕਰ ਮਾਰਦੇ ਨੇ ਤਾਂ ਜਰੂਰ ਇਹਦੇ ਵਿੱਚ ਕਿਸੇ ਨਾ ਕਿਸ ਦਾ ਨੁਕਸਾਨ ਹਰ ਜਰੂਰ ਹਰ ਵਾਰੀ ਹੁੰਦਾ ਹੈਗਾ ਇਹ ਸੜਕ ਰੋਡ ਦੇ ਉੱਪਰ ਵੀ ਹੁਣ ਤੱਕ ਪਤਾ ਹੀ ਨਹੀਂ ਡੰਗਣਾ ਕਰਕੇ ਕਿੰਨੇ ਕ ਮੌਤਾਂ ਹੋ ਚੁੱਕੀਆਂ ਨੇ ਪਰ ਹਜੇ ਤੱਕ ਜਿਹੜੇ ਕਿ ਇਹਨਾਂ ਤੇ ਕੋਈ ਪ੍ਰਸ਼ਾਸਨ ਵੱਲੋਂ ਨਕੇਲ ਨਹੀਂ ਪਾਈ ਗਈ ਕੀ ਇਸ ਤਰ੍ਹਾਂ ਮੌਤਾਂ ਹੁੰਦੀਆਂ ਰਹਿਣਗੀਆਂ ਜਾਂ ਪ੍ਰਸ਼ਾਸਨ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਇਹਨਾਂ ਦਾ ਕੋਈ ਹੱਲ ਕਰੇਗਾ ਵੱਡਾ ਸਵਾਲ ਹੈ ਤੁਹਵਾ ਕੇ ਜੀ ਇਹ ਰੋਡਵੇ ਦੀ ਵਸਤਾ ਜਿਹੜੀ ਜਿਸ ਨਾਲ ਐਕਸੀਡੈਂਟ ਹੋਇਆ ਦੱਸ ਦਈਏ ਤਾਂ ਔਰਤ ਨੇ ਮਲੇਰ ਕੋਲਾ ਜੂਨੀਅਨ ਜੋ ਸਿਰਫ ਇਹ ਤੋਂ 2.5 ਤੋਂ 3 ਕਿਲੋਮੀਟਰ ਦੂਰ ਆ ਉੱਥੋਂ ਮੋਟਰਸਾਈਕਲ ਤੇ ਕਿਸੇ ਨੇ ਲੈਫਟ ਲਈ ਅਤੇ ਲਿਫਟ ਤੋਂ ਬਾਅਦ ਇਸ ਜਗ੍ਹਾ ਤੇ ਆ ਕੇ ਜਿਹੜਾ ਕਿ ਇਹ ਭਿਆਨਕ ਐਕਸੀਡੈਂਟ ਹੋ ਗਿਆ ਕੀ ਪਤਾ ਸੀ ਉਸ ਔਰਤ ਨੂੰ ਵੀ ਮੈਂ ਲਿਫਟ ਲੈ ਕੇ ਜਿਸ ਮੋਟਰਸਾਈਕਲ ਤੇ ਜਾਨੀ ਆ ਜਾਂ ਜਿਸ ਮੋਟਰਸਾਈਕਲ ਨੂੰ ਮੈਂ ਹੱਥ ਦੇ ਕੇ ਰੋਕਿਆ ਉਹਦੀ ਲਿਫਟ ਮੰਗੀ ਆ ਕੀ ਪਤਾ ਸੀ ਕਹਿੰਦੀ ਵੀ ਉਹ ਵਿਉਦਾ ਜਿਹੜਾ ਇਹ ਮੌਤ ਦਾ ਇਹ ਮਸੂਦ ਕਾਰਨ ਬਣ ਜਾਏਗਾ ਜਾਂ ਉਹ ਮੋਟਰਸਾਈਕਲ ਨੂੰ ਉਸ ਥਾਂ ਤੇ ਲੈ ਜਾਏਗਾ ਜਿੱਥੇ ਉਹਦੀ ਮੌਤ ਲਿਖੀ ਹੋਈ ਹੈ ਸੋ ਬਹੁਤ ਭਿਆਨਕ ਐਕਸੀਡੈਂਟ ਜਿਹੜਾ ਕਿ ਇੱਥੇ ਹੋਇਆਗਾ ਸੋ ਇੱਕ ਵਾਰ ਫੇਰ ਜ਼ਰੂਰ ਕਾੰਗਾ ਵੀ ਜਿਹੜੇ ਇਹ ਗੁੱਜਰ ਡੰਗਰ ਪਸ਼ੂ 15 15 20 20 ਪਸ਼ੂ ਲਗੇ ਵੱਡੇ ਵੱਡੇ ਹਾਈਵੇ ਰ ਆ ਆਮ ਦੇਖੇ ਜਾਂਦੇ ਨੇ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਪ੍ਰਸ਼ਾਸਨ ਨੂੰ ਜਿਹੜੇ ਕਿ ਫੈਸਲੇ ਲੈ ਕੇ ਇਹਨਾਂ ਦੇ ਵਿਰੁੱਧ ਕਾਰਵਾਈ ਕਰਨੀ ਚਾਹੀਦੀ ਹੈ ਤਾਂ ਹੀ ਜਿਹੜੇ ਕੇਸ ਇਸ ਤਰ੍ਹਾਂ ਦੇ ਇਹਨੇ ਮੌਤਾ ਪੰਜਾਬ ਤੋਂ ਹੋਂ ਤੋਂ ਘਟਣ ਗਿਆ ਸਾਥੀ ਮਨਪ੍ਰੀਤ ਜੀ ਨਾਲ ਪਰਵੀਰ ਸੰਗਾਲਾ ਧੰਨਵਾਦ ਜੀ